ਉਹ ਹੰਤਮਾਨ ਨੇ ਮੇਰਾ ਖਿਆਲ ਨਹੀਂ ਕਦੀ ਕਿਸੇ ਗੋਲੀ ਦਾ ਵੀ ਖੜਾਕ ਸੁਣਿਆ ਅਹੀਂ ਤੇ ਬੰਬਾਂ ਦੇ ਖੜਾਕ ਸੁਣਿਆ ਇਹਨੇ ਕਦੇ ਸੁਣੇ ਹੁੰਦੇ ਤੇ ਇਹਨੂੰ ਇਸ ਗੱਲ ਦੀ ਗੰਭੀਰਤਾ ਨੂੰ ਸਮਝਦਾ ਇਸ ਕਿਸਮ ਦੇ ਹਾਲਾਤ ਕਿਉਂਕਿ ਭਰ ਜਵਾਨੀ ਵਿੱਚ ਸੀ ਤੁਹਾਡਾ ਦਾਸ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਬਣਿਆ ਸੀ 82 ਦੇ ਵਿੱਚ ਸਾਰਿਆਂ ਨੂੰ ਮਾੜੇ ਹਾਲਾਤ ਸੀ ਜਿਹੜਾ ਮੈਂ ਇਸ਼ੂ ਚੁੱਕਿਆ ਇਹ ਹਰ ਪੰਜਾਬੀ ਦੇ ਦਿਲ ਨੂੰ ਛੂੰਹਦਾ ਅੱਜ ਹਰ ਪੰਜਾਬੀ ਚਿੰਤਤ ਇੱਕ ਪਾਸੇ ਸਾਡੇ ਨੌਜਵਾਨ ਬੱਚੇ ਨਸ਼ੇ ਦਾ ਸ਼ਿਕਾਰ ਹੋ ਰਹੇ ਨੇ। ਬਾਕੀ ਦੇ ਬੱਚੇ ਆਪਣੀਆਂ ਜਾਇਦਾਦਾਂ ਵੇਚ ਕੇ ਬਾਹਰਲੇ ਦੇਸ਼ਾਂ ਜਾ ਰਹੇ ਨੇ। ਬਾਕੀ ਇੱਥੇ ਬਲਾਸਟ ਹੋ ਰਹੇ ਨੇ। ਦੁਕਾਨਦਾਰਾਂ ਦਾ, ਕਾਰੋਬਾਰੀਆਂ ਦਾ ਹਾਲ ਕੋਈ ਨਹੀਂ। ਫਰੋਤੀਆਂ ਦੀਆਂ ਚਿੱਠੀਆਂ, ਫਰੋਤੀਆਂ ਤੇ ਫੋਨ। ਤੇ ਤੁਸੀਂ ਵੇਖੋ ਕਿੰਡੀ ਬਦਕਿਸਮਤੀ ਦੀ ਗੱਲ ਏ ਚੰਨੀ ਜੀ। ਤੁਹਾਡੇ ਦਾਸ ਦੇ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੋਲਡ ਕਰਦਾ ਲੀਡਰ ਆਫ ਦੀ ਆਪੋਜੀਸ਼ਨ ਉਹਦੇ ਤੇ ਪਰਚਾ ਹੁੰਦਾ ਤੇ ਪਰਚਾ ਵੀ ਸਾਨੂੰ ਜਿਹੜੀ ਐਫ ਆਈ ਆਰ ਦੀ ਕਾਪੀ ਹੈ ਉਹ ਜੱਜ ਦੇ ਜ਼ਰੀਏ 4 ਵਜੇ ਪਰਚਾ ਕਰਦੇ ਨੇ ਅਗਲੇ ਦਿਨ 3 ਵਜੇ ਜੱਜ ਦੀ ਕਚਹਿਰੀ ਤੋਂ ਆਰਡਰ ਕਰਾ ਕੇ ਥਾਣੇ ਤੋਂ ਲਿਆਣੀ ਪੈਂਦੀ ਇਸ ਕਿਸਮ ਦੀ ਜਸਟਿਸ ਤੇ ਮੇਰੇ ਘਰ ਉਸੇ ਦਿਨ ਸ਼ਾਮ ਨੂੰ ਰਾਤ 8:00 8:30 ਵਜੇ 9:00 ਵਜੇ ਸੰਮਨ ਚੇਪ ਕੇ ਚਲੇ ਜਾਂਦਾ ਜਿਸ ਪਾਰਲੀਮੈਂਟਰੀ ਸਿਸਟਮ ਨੂੰ ਅਸੀਂ ਫਾਲੋ ਕਰਨੇ ਆ ਬੈਸਟ ਮਿਨਿਸਟਰ ਪਾਰਲੀਮੈਂਟਰੀ ਸਿਸਟਮ ਉਹਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ ਸ਼ੈਡੋ ਚੀਫ ਮਿਨਿਸਟਰ ਜਾਂ ਜਿਹੜਾ ਐਲੋਪੀ ਹੈ ਉਹਨੇ ਕਿਤੇ ਭੱਜ ਕੇ ਚਲੇ ਜਾਂਦਾ ਰਾਤ ਦੇ 8:00 9:00 ਵਜੇ ਤੁਸੀਂ ਆਉਂਦੇ ਹੋ ਸੰਮਨ ਚੇਪ ਕੇ ਜਾਂਦੇ ਹੋ ਮੈਂ ਪੁੱਛਣਾ ਚਾਹਨਾ ਇੱਥੇ ਰਾਜਾ ਜੀ ਤੁਹਾਡੇ ਜ਼ਰੀਏ ਹੁਣ ਸੁਣ ਹੀ ਰਹੇ ਹੋਣੇ ਨੇ ਮਾਨ ਸਾਹਿਬ ਮਾਨ ਸਾਹਿਬ ਇਹ ਕੇਆਈਜੀ ਡਰੱਗਜ਼ ਦੇ ਕੇਸ ਦੇ ਵਿੱਚ ਤੁਹਾਡੀ ਸਰਕਾਰ ਨਹੀਂ ਖੜਿਆ ਕਦੀ ਉਹਦੇ ਘਰ ਵੀ ਕੋਈ ਸਮਨ ਜਾਰੀ ਕੋਈ ਲਾਇਆ ਜੇ ਇਸ ਕਿਸਮ ਦਾ ਜੀ ਲਾਰੈਂਸ ਬਿਸ਼ਰੋਈ ਨਾਲ ਇੰਟਰਵਿਊ ਪ੍ਰਤਾਪ ਸਿੰਘ ਬਾਜਵੇ ਨੇ ਨਹੀਂ ਕਰਾਈ ਇਹ ਭਗਵੰਤ ਮਾਨ ਜੀ ਤੁਸੀਂ ਕਰਾਈ ਤੁਸੀਂ ਹੋਮ ਮਿਨਿਸਟਰ ਹੋ ਤੁਹਾਡੀ ਪੁਲਿਸ ਨੇ ਮੋਹਾਲੀ ਦੀ ਕਚਹਿਰੀ ਚੋਂ ਸਪੈਸ਼ਲੀ ਗੱਡੀਆਂ ਦੇ ਵਿੱਚ ਉਹਨੂੰ ਲੈ ਕੇ ਤੁਸੀਂ ਖੜੜ ਸੀਆਈਏ ਜਾਂਦੇ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਕਐਸਪੀ ਤੇ ਡੀਐਸਪੀ ਉਥੋਂ ਦੀ ਆਪਣਾ ਫੋਨ ਦੇ ਕੇ ਇੰਟਰਵਿਊ ਕਰਵਾਦਾ ਇੱਕ ਹੀ ਤੇ ਦੀ ਇੰਟਰਵਿਊ ਦੋ ਵਾਰ ਹੋਈ ਹੈ ਤੁਹਾਡਾ ਡੀਜੀਪੀ ਵੀ ਬੁੱਕਰਦਾ ਤੁਸੀਂ ਵੀ ਬੁੱਕਰਦੇ ਹੋ ਕਿ ਪੰਜਾਬ ਵਿੱਚ ਨਹੀਂ ਕਿਸੇ ਬਾਹਰਲੀ ਜੇਲ੍ਹ 'ਚ ਇੰਟਰਵਿਊ ਹੋਈ ਹੋਣੀ ਆਨਰੇਬਲ ਹਾਈ ਕੋਰਟ ਇੰਟਰਵਿਨ ਕਰਦਾ ਹੈ ਇੱਕ ਕਮਾਂਡਰ ਪੁਲਿਸ ਅਫਸਰ ਦੀ ਡਿਊਟੀ ਲਗਾਈ ਜਾਂਦੀ ਕਿਉਂਕਿ ਹਾਈ ਕਾਉਂਟ ਨੂੰ ਵੀ ਪਤਾ ਹੈ ਇਹਨਾਂ ਵਿੱਚੋਂ ਚੰਗੇ ਅਫਸਰ ਕਿਹੜੇ ਨੇ ਉਹਨੂੰ ਲਫਾਫੇ ਬੰਦ ਰਿਪੋਰਟ ਬੁਗਾਦੇ ਨੇ ਲਫਾਫੇ ਵਿੱਚ ਉਹ ਦੱਸਦਾ ਕਿ ਸਾਡੀ ਪੁਲਿਸ ਨਹੀਂ ਇਹ ਇੰਟਰਵਿਊ ਆਪਣਾ ਫੋਨ ਦੇ ਕੇ ਕਰਵਾਈ ਮੈਂ ਪੁੱਛਣਾ ਚਾਹਨਾ ਕਦੀ ਉਹ ਸੰਧੂ ਜਿਹੜਾ ਕੱਢਿਆ ਜੇ ਕਦੀ ਉਹਦੇ ਘਰ ਦੇ ਬਾਹਰ ਵੀ ਸੰਭਲ ਲਾਇਆ ਹੈ ਇਹ ਨੀ ਦੀ ਗੱਲ ਹੈ ਇਰ ਕੱਲ ਕਹੀ ਜਾਂਦਾ ਹੈ ਨਾ ਵਕੀਲ ਕਰ ਲਿਆ ਜੀ ਹੁਣ ਵਕੀਲ ਲੱਭਦਾ ਫਿਰਦਾ ਉਹ ਤੇਰੇ ਵਰਗੇ ਨਾ ਵਾਹ ਪੈ ਜੇ ਤੇ ਬੰਦਾ ਵਕੀਲ ਵੀ ਨਾ ਲੱਭੇ ਇਹ ਸਾਡਾ ਤੂੰ ਮੈਨੂੰ ਦੱਸ ਆ ਜਿਹੜਾ ਇਹਨਾਂ ਦਾ ਸੁਪਰੀਮ ਕੋਈ ਕੇਜਰੀ ਵਾਰ ਇਹ ਸੁਪਰੀਮ ਕੋਰਟ ਚੋਂ ਜਦੋਂ ਤਿਹਾਰ ਜੇਲ੍ਹ ਚੋਂ ਬਾਹਰ ਆਇਆ ਬਿੜੇ ਵਕੀਲਾਂ ਆ ਗਏ ਤੁਸੀਂ ਮੈਨੂੰ ਦੱਸੋ ਸੁਸੋਧੀਆਂ ਨੇ ਜਾਂ ਜੈਨ ਨੇ ਜਾਂ ਨਾਇਰ ਨੇ ਇਹ ਵਕੀਲ ਨਹੀਂ ਕੀਤਾ ਜਦੋਂ ਬਾਹਰ ਆਏ ਨੇ ਇਹ ਸਾਡਾ ਇੱਕ ਜੰਮੂਰੀ ਹੱਕ ਦੇ ਡੈਮੋਕਰੇਟਿਕ ਰਾਈਟਸ ਸਾਡਾ ਉਹ ਰਾਦੇ ਨੂੰ ਦੇ ਦੀ ਗੱਲ ਕਰਨ ਤੇ ਅੱਜ ਮੈਂ ਉਹਨੂੰ ਦੱਸਿਆ ਹੀ ਏ ਕਿ ਮਾਨ ਸਾਹਿਬ ਅਸੀਂ ਚੱਲੇ ਆ ਤੇ ਕੋਈ ਪਹਿਲੀ ਵਾਰ ਅਸੀਂ ਇਹ ਤਕਲੀਫਾਂ ਨਹੀਂ ਚੱਲੀਆਂ ਸਾਡੇ ਪਰਿਵਾਰ ਨੇ ਬਹੁਤ ਸਾਰੀਆਂ ਤਕਲੀਫਾਂ ਚੱਲੀਆਂ ਮਾਨ ਸਾਹਿਬ ਤੁਹਾਡੇ ਪਰਿਵਾਰ ਦੇ ਵਿੱਚ ਇਹ ਵਾਕਿਆ ਹੋਇਆ ਹੁੰਦਾ ਤੇ ਤੁਹਾਨੂੰ ਪਤਾ ਲੱਗਦਾ ਕਿ ਪਰ ਜਵਾਨੀ ਦੇ ਵਿੱਚ ਜਦੋਂ ਬਾਪ ਚਲਾ ਜਾਂਦਾ ਉਸ ਘਰ ਤੇ ਕੀ ਬੀਤ ਤੁਸੀਂ ਐਪਰੀਸ਼ੀਏਟ ਕਰਨ ਦੇ ਬਜਾਏ ਤੁਸੀਂ ਤੇ ਤੁਹਾਡੇ ਕੁਲੀਗਸ ਨੇ ਹਰ ਚੀਜ਼ ਨੂੰ ਵਿਵਾਦਿਤ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਦੇ ਪ੍ਰਧਾਨ ਨੇ ਮੈਨੂੰ ਬੜਾ ਅਫਸੋਸ ਹੈ ਨਿੱਜੀ ਮਸਲਿਆਂ ਦੇ ਵਿੱਚ ਬਿਲੋ ਦੀ ਬੈਲਟ ਹਿੱਟ ਕੀਤਾ ਮੈਂ ਇੱਥੇ ਜਵਾਬ ਨਹੀਂ ਦੇਣਾ ਚਾਹੁੰਦਾ ਮੈਂ ਸਮਨ ਅਰੋੜੇ ਨੂੰ ਯਾਦ ਕਰਾਉਣਾ ਚਾਹੁੰਦਾ ਥੋੜਾ ਜਿਹਾ ਆਪਣੇ ਘਰ ਵੱਲ ਵੀ ਆਪਣੇ ਮੰਜੇ ਥੱਲੇ ਵੀ ਕਿਤੇ ਸੋਟਾ ਫੇਰ ਲਈ ਨਹੀਂ ਤੇ ਮੈਂ ਤੈਨੂੰ ਦੱਸੂਗਾ ਤੁਹਾਡੇ ਘਰ 'ਚ ਵੀ ਜੇ ਟ੍ਰੈਜੇਡੀ ਹੋਈ ਸੀ ਉਹਦਾ ਕਾਰਨ ਕੀ ਸੀ ਤੋ ਇਸ ਗੱਲ ਕਰਨ ਬਕਾਨੇ ਲੋਕਾਂ ਤੇ ਕਦੀ ਇਸ ਕਿਸਮ ਦੀ ਦੂਸ਼ਣਬਾਜ਼ੀ ਨਹੀਂ ਕਰੀ ਸੀ ਸਾਨੂੰ ਤੁਹਾਡੀ ਇਹ ਜਿਹੜੀ ਜਮਾਤ ਹੈ ਇਹ ਜਿਹੜੀ ਉਹ ਕੀ ਕਹਿੰਦੇ ਹੁੰਦੇ ਨੇ ਇਹਨਾਂ ਦੀ ਫਰਜ਼ੀ ਇਨਕਲਾਬੀਆਂ ਦੀ ਜਮਾਤ ਸਾਨੂੰ ਸਰਟੀਫਿਕੇਟ ਲੈਣ ਦੀ ਨੈਸ਼ਨਲਿਸਟ ਪਾਰਟੀਆਂ ਨੂੰ ਲੋੜ ਨਹੀਂ ਹੈ ਮੇਰੇ ਖੋਤੇ ਬਲਾਸਟ ਹੋਇਆ ਮੇਰੀ ਸਾਰੀ ਗੱਡੀ 1990 ਦੇ ਵਿੱਚ ਬਟਾਲੇ ਸਿਟੀ ਚ ਉਡਾਈ ਗਈ ਐਫ ਆਈ ਆਰ ਰਜਿਸਟਰ ਹੋਈ ਹੈ ਉਹਨੂੰ ਮੇਰਾ ਖਿਆਲ ਜੰਮਿਆ ਹੀ ਸੀ ਭਗਵੰਤ ਇਹਦੇ ਬੰਬਾਂ ਦੇ ਖੜਾਕ ਸੁਣੇ ਨੇ ਇਹਦੇ ਤੇ ਕਦੀ ਕੋਲ ਦੀ ਮੇਰਾ ਖਿਆਲ ਕੰਨ ਦੇ ਕੋਲ ਦੀ ਗੋਲੀ ਵੀ ਨਹੀਂ ਨਿਕਲੀ ਇਹਨੇ ਕੱਲੇ ਬੋਤਲਾਂ ਦੇ ਆ ਜਿਹੜੇ ਉਤਲੇ ਡੱਕ ਨੇ ਉਹਨਾਂ ਦੇ ਖੋਲਣ ਦੀ ਅਜੇ ਤੱਕ ਆਵਾਜ਼ ਹੀ ਸੁਣੀ ਜਿਹੜਾ ਸ਼ਾਮ ਨੂੰ 5 ਵਜੇ ਉਹ ਖੋਲਦਾ ਨਾ ਉਹ ਤੋਂ ਕੜਕ ਕਰਕੇ ਖੋਲਦਾ ਜਿਹੜਾ ਉਹਦੀ ਆਵਾਜ਼ ਹੀ ਇਹਨੇ ਸੁਣੀ ਇਹਨੂੰ ਪਤਾ ਹੁੰਦਾ ਤੇ ਇਸ ਕਿਸਮ ਦੀ ਇਹ ਗੱਲ ਨਾ ਕਰ ਸੋ ਇਸ ਗੱਲ ਕਰਨ ਅਸੀਂ ਚੱਲੇ ਆ ਜਿੱਥੇ ਤੂੰ ਸਾਨੂੰ ਕਰਨਾ ਜੋ ਤੇਰੇ ਮਨਛੇ ਆਪਣਾ ਮਨ ਰਾਜ਼ੀ ਕਰ ਲਈ। ਨਾ ਸਾਨੂੰ ਕੋਈ ਡਰੇ ਨਾ ਸਾਨੂੰ ਕੋਈ ਖੋਫ ਹੈ। ਇਹ ਚੰਗਿੰਦਰਾ ਸਮਝ ਲੈ। ਬਟ ਇੰਨੀ ਮੈਂ ਗੱਲ ਜ਼ਰੂਰ ਕਹ ਦੂੰਗਾ ਜੇ ਜੀਉਂਦੇ ਰਹਿ ਗਏ ਭਗਵਾਨਤ ਮਨ ਆਪਣੀ ਤਿਆਰੀ ਪੱਕੀ ਰਹਿ। ਮੈਂ ਤੁਹਾਨੂੰ ਇੰਨਾ ਦੱਸਿਆ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਜੇ ਜੀਉਂਦੇ ਰਹਿ ਗਏ ਸਰਕਾਰ ਭਗਵਾਨ ਸਿੰਘ ਬਾਦਵਾ ਜਿੰਦਾਬਾਦ ਸਰਕਾਰ ਭਗਵਾਨ ਸਿੰਘ ਬਾਦਵਾ ਜਿੰਦਾਬਾਦ ਇੱਕ ਮਿੰਟ ਇਹ ਜੀਉਂਦੇ ਰਹਿ ਗਏ ਤੇ ਆਪਣੀ ਧਿਆਨੀ ਜ਼ਰੂਰ ਕਰ ਮੈਂ ਬਸ ਇੰਨਾ ਹੀ ਕਹਿੰਦਾ ਹੋਇਆ ਸਾਰੇ ਸਾਥੀਆਂ ਦਾ ਵਿਸ਼ੇਸ਼ ਤੌਰ ਆਪਣੀ ਨੈਸ਼ਨਲ ਲੀਡਰਸ਼ਿਪ ਦਾ ਆਪਣੇ ਸਾਰੇ ਪੰਜਾਬ ਦੇ ਪਰਿਵਾਰ ਦਾ ਵਰਕ ਸਮੇਤ ਤੇ ਸਾਰੀਆਂ ਪਾਰਟੀਆਂ ਜਿਨ੍ਹਾਂ ਨੇ ਇਸ ਪੰਜਾਬ ਦੀ ਲੜਾਈ ਦੇ ਵਿੱਚ ਕਾਂਗਰਸ ਦਾ ਤੇ ਦਾਸ ਦਾ ਸਾਥ ਦਿੱਤਾ ਮੈਂ ਉਹਨਾਂ ਸਾਰਿਆਂ ਦਾ ਮਸ਼ਕੂਰ ਆ ਜਿਹੜੇ ਡੈਮੋਕ੍ਰੇਸੀ ਦੇ ਵਿੱਚ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਬਹਾਲ ਕਰਨ ਵਾਸਤੇ ਸਾਡੀ ਜਿਹਨਾਂ ਮਦਦ ਕੀਤੀ ਬਹੁਤ-ਬਹੁਤ ਸ਼ੁਕਰੀਆ ਇੱਕ ਜ਼ਿੰਦਾਰ ਸਿੰਘ ਬਾਜਵਾ ਜ਼ਿੰਦਾਰ ਇੱਕ ਕਮੇਟੀ ਯਾਰ ਖਲੋਜੋ ਮੇਰੀ ਇੱਕ ਪ੍ਰੈਸ ਵਾਲਿਆਂ ਨੂੰ ਬੇਨਤੀ ਹੈ ਵੀ ਇਹ ਉਮਰਾ ਨਾ ਹੋਇਓ ਅਜੇ ਚੱਲਣ ਤੋਂ ਪਹਿਲੇ ਇੱਕ ਟਵੀਟ ਚਲਾਤਾ ਕਿਸੇ ਨੇ ਕਿ ਅੱਜ ਬਾਜਵਾ ਸਾਹਿਬ ਉੱਥੇ ਪੇਸ਼ ਨਹੀਂ ਹੋਣ ਮੈਨੂੰ ਇਮੀਡੀਏਟਲੀ ਇੱਕ ਟੀਵੀ ਨਿਊਜ਼ ਦੇ ਵਿੱਚ ਆਇਆ ਮੈਨੂੰ ਟਵੀਟ ਕਰਨਾ ਪਿਆ ਕਿ ਮੈਂ ਉੱਥੇ ਜਾਗ ਬਹੁਤ ਸਾਰੇ ਅਖਬਾਰਾਂ ਨੂੰ ਅਪਰੋਚ ਕੀਤੀ ਜਾ ਰਹੀ ਰਾਜਾ ਜੀ ਮੇਰੀ ਸੁਣ ਲਓ ਬਹੁਤ ਸਾਰੇ ਅਖਬਾਰਾਂ ਨੂੰ ਅਪਰੋਚ ਕੀਤੀ ਜਾ ਰਹੀ ਹੈ। ਕਨਫਿਊਜ਼ਨ ਐਡ ਕਰੋ, ਝੂਠੀਆਂ ਸਟੋਰੀਆਂ ਲਿਖਾਈਆਂ ਜਾ ਰਹੀਆਂ। ਉਹਨਾਂ ਵੱਲ ਵੀ ਵਿਸ਼ੇਸ਼ ਧਿਆਨ ਮੈਂ ਕਿਸੇ ਟਾਈਮ ਤੁਹਾਨੂੰ ਦੱਸਾਂਗਾ। ਸਰਕਾਰ ਨਾਲ ਲੜਾਈ ਇਸ ਸਰਕਾਰ ਦੀ ਲੜਾਈ ਦੇ ਵਿੱਚ ਸਾਨੂੰ ਇੰਡੀਪੈਂਡੈਂਟ ਪ੍ਰੈਸ ਦੀ ਬਹੁਤ ਭਾਰੀ ਮਦਦ ਦੀ ਲੋੜ ਹੈ ਤੇ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ। ਜਿੰਨੇ ਵੀ ਟੀਵੀ ਚੈਨਲਸ ਬੈਠੇ ਨੇ ਭਾਵੇਂ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਮੇਰਾ ਆਪਣੀਆਂ ਪੈਣਾ ਨੂੰ ਵੀਰਾਂ ਦਾ ਮੈਂ ਬਹੁਤ ਮਸ਼ਕੂਰ ਹਾਂ।

ਉਹਨਾਂ ਦਾ ਸਿਸਟਮ ਕੰਮ ਕਰਦਾ ਹੋਰ ਹੈ ਇਹਨਾਂ ਦਾ ਸਿਸਟਮ ਹੈ ਆਪਣਾ ਜਲੂਸ ਆਪ ਕਰਦਾ ਤੁਹਾਨੂੰ ਪਤਾ ਹੋਏਗਾ ਇਹ ਮੁੱਖ ਮੰਤਰੀ ਸਾਹਿਬ ਦੀ ਪੁਰਾਣੀ ਇੱਕ ਵੀਡੀਓ ਵੇਖੀ ਹੋਣੀ ਤੇ ਜਿੱਥੇ ਇੱਕ ਬੜੇ ਖੂਬਸੂਰਤ ਜਾਨਵਰ ਤੇ ਚੜੇ ਤੇ ਆਪਣੀ ਮਸ਼ਹੂਰੀ ਆਪ ਕਰਨਦੇ ਸੋ ਇਹੋ ਜਿਹੇ ਮਸ਼ਹੂਰੀਆਂ ਇਹਨਾਂ ਨੂੰ ਆਪ ਕਰਨ ਦੀ ਹੱਤ ਹੈ ਅਸੀਂ ਥੋੜੀ ਕਬੀਰਤਾ ਦੇ ਨਾਲ ਇਸ ਕਬੀਰ ਮਸਲੇ ਤੇ ਆਪਾਂ ਧਿਆਨ ਕਰੀਏ ਨਾ ਗੱਲਾਂ ਵੱਲ ਧਿਆਨ ਕਰੀਏ ਇਹ ਜੋ ਮਰਜ਼ੀ ਕਰਦੇ ਨੇ ਸਾਨੂੰ ਇਸ ਗੱਲ ਦਾ ਕੋਈ ਬੋੜੀ ਹੋ ਗਿਆ ਭਾਈ ਮੇਰੀ ਤੁਹਾਨੂੰ ਬੇਨਤੀ ਹੈ ਕਿ ਅਸੀਂ ਜਾਣਾਂ ਕਿ ਤੁਸੀਂ ਇੱਕ ਇੱਕ ਸੈਕਿੰਡ ਦੀ ਇੱਕ ਸੈਕਿੰਡ ਲੋਕਥੀ ਹੋ ਗੋਨ ਮਿੰਟ ਰੀਸੋ ਲੋ 1 ਮਿੰਟ ਇਹਨਾਂ ਦੇ ਪ੍ਰਧਾਨ ਨੇ ਇੱਕ ਚਾਰਜ ਲਗਾਇਆ ਸੀ ਕੈਪਟਨ ਵੱਲੋਂ ਮੇਰੇ ਤੇ ਉਹ ਕਹੇ ਮੇਰੇ ਆਪ ਅਸੀਂ ਟਵੀਟ ਦੇ ਜ਼ਰੀਏ ਇੱਕ ਸਾਡਾ ਨੌਜਵਾਨ ਵੀਰ ਇੱਥੇ ਹੀ ਹਾਜ਼ਰ ਹੈ ਜਿਨੇ ਉਦੋਂ ਕੈਪਟਨ ਨਾਲ ਇੰਟਰਵਿਊ ਕੀਤੀ ਤੇ ਕੈਪਟਨ ਨੇ ਖੁਦ ਕਿਹਾ ਕਿਸ ਕਿਸਮ ਦਾ ਮੇਰੇ ਸਾਹਮਣੇ ਚਾਰਜ ਆਇਆ ਸੀ ਮੈਂ ਉਹਦੀ ਇਨਵੈਸਟੀਗੇਸ਼ਨ ਕਰਾਈ ਉਹਦੇ ਚ ਕੁਝ ਨਹੀਂ ਜੇ ਚਾਹੋਗੇ ਤਾਂ ਮੈਂ ਤੁਹਾਨੂੰ ਖਾਸ